ਅਸੀਂ ਡਾਕਟਰਾਂ ਤੇ ਰੱਬ ਵਰਗਾ ਭਰੋਸਾ ਕਰਦੇ ਹਾਂ, ਪਰ ਪਤਾ ਨਹੀਂ ਹੁੰਦਾ ਕਿ ਕਿਹੜਾ ਇਨਸਾਨ ਕਿਹੜਾ ਨਜ਼ਰੀਆ ਲੈ ਕੇ ਕਿਤੇ ਬੈਠਾ ਏ। ਆ ਇੱਕ ਏਅਰ ਹੋਸਟਸ ਜਿਹਨੇ ਪੁਲਿਸ ਕੋਲ ਇੱਕ ਮਾਮਲਾ ਦਰਜ ਕਰਵਾਇਆ ਕਿ ਗੁਰੂਗ੍ਰਾਮ ਦੇ ਅੰਦਰ ਇੱਕ ਹਸਪੀਟਲ ਦੇ ਅੰਦਰ ਮੈਂ ਜਦੋਂ ਵੈਂਟੀਲੇਟਰ ਤੇ ਸੀ ਤਾਂ ਮੇਰੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੋਇਆ ਕੀ, ਇੱਕ ਏਅਰ ਹੋਸਟਸ ਜਿਹੜੀ ਪੰਦਰਾਂ ਸਾਲਾਂ ਤੋਂ ਏਅਰ ਹੋਸਟਸ ਸੀ, ਤਾਂ ਉਹ ਆਪਣੇ ਇਸੇ ਹੀ ਸਿਲਸਿਲੇ ਦੇ ਵਿੱਚ ਕਿਸੇ ਟ੍ਰੇਨਿੰਗ ਦੇ ਵਾਸਤੇ ਦਿੱਲੀ ਆਉਂਦੀ ਆ। ਦਿੱਲੀ ਤੋਂ ਉਹ ਗੁਰੂਗ੍ਰਾਮ ਵਿੱਚ ਇੱਕ ਹੋਟਲ ਲੈ ਕੇ ਰਹਿੰਦੀ ਆ। ਤਾਂ ਜਦੋਂ ਉਹ ਹੋਟਲ ਵਿੱਚ ਸੀਗੀ, ਉਹ ਵੇਖਦੀ ਆ ਕਿ ਇੱਥੇ ਸਵੀਮਿੰਗ ਸਵੀਮਿੰਗ ਪੂਲ ਆ, ਤਾਂ ਕੁੜੀ ਉੱਥੇ ਨਹਾਉਣ ਲੱਗ ਜਾਂਦੀ ਆ। ਕੋਈ ਪੈਰ ਫਿਸਲਣ ਕਾਰਨ ਜਾਂ ਪਤਾ ਨਹੀਂ ਕੀ ਉਹਦੇ ਨਾਲ ਵਾਪਰਿਆ ਕਿ ਉਹ ਪਾਣੀ ਦੇ ਅੰਦਰ ਡੁੱਬਣ ਲੱਗਦੀ ਆ ਕੁੜੀ। ਤਾਂ ਜਿਹੜੇ ਉੱਥੇ ਮੌਜੂਦ ਸੀਗੇ ਕਰਮਚਾਰੀ ਉਸ ਹੋਟਲ ਦੇ, ਉਹਨਾਂ ਨੇ ਫਟਾਫਟ ਉਹਨੂੰ ਕੱਢਿਆ, ਪਰ ਉਦੋਂ ਤੱਕ ਉਹਦੇ ਅੰਦਰ ਕਾਫੀ ਜ਼ਿਆਦਾ ਪਾਣੀ ਭਰ ਚੁੱਕਾ ਸੀ। ਉਹਨਾਂ ਨੇ ਚੁੱਕ ਕੇ ਉਹਨੂੰ ਹਸਪੀਟਲ ਦਾਖਲ ਦਾਖਲ ਕਰਵਾਇਆ। ਤਾਂ ਇਹਦੀ ਸੂਚਨਾ ਉਹ ਕੁੜੀ ਦੇ ਘਰ ਵਾਲੇ ਨੂੰ ਵੀ ਦੇ ਦਿੱਤੀ ਜਾਂਦੀ ਆ। ਕੁੜੀ ਦਾ ਘਰ ਵਾਲਾ ਵੀ ਪਹੁੰਚਦਾ ਹਸਪੀਟਲ। ਡਾਕਟਰ ਜਦੋਂ ਕੁੜੀ ਦਾ ਚੈੱਕਅਪ ਕਰਦੇ ਆ ਉਸ ਏਅਰ ਹੋਸਟਸ ਦਾ, ਤਾਂ ਉਹ ਕਹਿੰਦੇ ਆ ਕਿ ਇਹਦਾ ਇਹਦੇ ਅੰਦਰ ਕਾਫੀ ਜ਼ਿਆਦਾ ਪਾਣੀ ਭਰ ਚੁੱਕਾ ਏ, ਜਿਹਦੇ ਕਰਕੇ ਇਹਦੀ ਹਾਲਤ ਕਾਫੀ ਖਰਾਬ ਹੋ ਚੁੱਕੀ ਆ, ਇਹਨੂੰ ਵੈਂਟੀਲੇਟਰ ਦੇ ਉੱਪਰ ਰੱਖਣਾ ਪਊਗਾ। ਤਾਂ ਉਹ ਕਹਿੰਦੇ ਵੀ ਹੁਣ ਇਹ ਕੁੜੀ ਇੰਨਾ ਜ਼ਿਆਦਾ ਕਮਜ਼ੋਰ ਹੋ ਗਈ ਆ, ਕੁਛ ਤਾਂ ਜਿਹੜੀਆਂ ਅਸੀਂ ਦਵਾਈਆਂ ਦਿੱਤੀਆਂ ਉਹਦੇ ਨਾਲ, ਕੁਛ ਜਿਹੜਾ ਇਹਦੇ ਅੰਦਰ ਪਾਣੀ ਭਰ ਗਿਆ ਉਹਦੇ ਨਾਲ ਇਹਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਆ, ਜਿਹਦੇ ਕਰਕੇ ਇਹ ਕਮਜ਼ੋਰ ਹੋ ਗਈ ਆ, ਅੱਧ ਬੇਹੋਸ਼ੀ ਦੇ ਵਿੱਚ ਚਲੀ ਗਈ ਆ। ਇਹ ਆਪਣੀਆਂ ਗੱਲਾਂ ਸੁਣੂਗੀ ਪਰ ਇਹ ਕੁਛ ਬੋਲ ਨਹੀਂ ਸਕੂਗੀ, ਕੋਈ ਮੂਵਮੈਂਟ ਮਤਲਬ ਕਰ ਨਹੀਂ ਸਕੂਗੀ। ਮਾੜਾ ਮੋਟਾ ਜੇ ਕੋਈ ਜਵਾਬ ਦੇ ਸਕੂਗੀ, ਹਾਂ ਨਾ ਵਿੱਚ ਸਿਰ ਹਿਲਾ ਕੇ ਦੇ ਸਕਦੀ ਆ, ਪਰ ਹਲੇ ਇਹਦਾ ਇੰਨਾ ਨੁਕਸਾਨ ਹੋ ਗਿਆ ਅੰਦਰੋਂ ਕਿ ਇਹ ਬੋਲ ਕੇ ਕੁਝ ਨਹੀਂ ਦੱਸ ਸਕੂਗੀ, ਪਰ ਉਂਝ ਇਹਨੂੰ ਸੁਣੀ ਸਾਰਾ ਕੁਝ ਜਾਊਗਾ। ਤਾਂ ਕੁੜੀ ਦੇ ਘਰ ਵਾਲਾ ਚਲਾ ਜਾਂਦਾ, ਕੁੜੀ ਉੱਥੇ ਵੈਂਟੀਲੇਟਰ ਤੇ ਹੁੰਦੀ ਆ। ਤਾਂ ਫਿਰ ਉੱਥੇ ਕੀ ਹੁੰਦਾ ਕਿ ਡਾਕਟਰ ਜਦੋਂ ਉਹਦਾ ਚੈੱਕਅਪ ਕਰਨ ਆਉਂਦਾ, ਉੱਥੇ ਹੀ ਕੋਈ ਕਰਮਚਾਰੀ ਜਿਹੜਾ ਹਸਪੀਟਲ ਦਾ ਸੀ ਚੈੱਕਅਪ ਕਰਨ ਆਉਂਦਾ, ਉੱਥੇ ਉਸ ਕੁੜੀ ਦੇ ਕੋਲ ਕਮਰੇ ਦੇ ਵਿੱਚ ਦੋ ਨਰਸਾਂ ਸੀਗੀਆਂ। ਉਹਨਾਂ ਨੂੰ ਕਹਿੰਦਾ ਕਿ ਕੋਈ ਬੈਂਡ ਬੂੰਡ ਹੋਣਾ ਲੱਕ ਤੇ ਬੰਨਣ ਵਾਲਾ ਵੈਂਟੀਲੇਟਰ ਤੇ, ਤਾਂ ਕਹਿੰਦਾ ਕਿ ਉਹ ਲੈ ਕੇ ਆਓ। ਤਾਂ ਉਹਨਾਂ ਨੂੰ ਉਹ ਕੁਛ ਦਵਾਈਆਂ ਤੇ ਉਹ ਲੈਣ ਭੇਜ ਦਿੰਦਾ। ਤੇ ਆਪ ਜਦੋਂ ਕਮਰੇ ਦੇ ਵਿੱਚ ਹੁੰਦਾ ਤਾਂ ਉਹ ਕੁੜੀ ਦੇ ਪ੍ਰਾਈਵੇਟ ਪਾਰਟਾਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰਦਾ, ਹਰਕਤ ਕਰਦਾ ਉਹਦੇ ਨਾਲ ਪੁੱਠੀ ਸਿੱਧੀ। ਤਾਂ ਕੁੜੀ ਜਦੋਂ ਅੱਧ ਬੇਹੋਸ਼ੀ ਦੀ ਹਾਲਤ ਵਿੱਚ ਹੁੰਦੀ ਆ, ਉਹਦੇ ਤੋਂ ਹੱਥ ਪੈਰ ਤਾਂ ਜ਼ਿਆਦਾ ਹਿਲਦੇ ਨਹੀਂ, ਪਰ ਉਹ ਉਹ ਪਤਾ ਨਹੀਂ ਉਹਨੇ ਕੋਈ ਆਵਾਜ਼ ਕੱਢੀ ਜਾਂ ਕਿਵੇਂ ਵੀ, ਬਾਹਰ ਕਹਿੰਦੇ ਜਿਹੜੇ ਦੋ ਸਿਕਿਉਰਿਟੀ ਗਾਰਡ ਪੁਲਿਸ ਵਾਲੇ ਵੀ ਸੀਗੇ, ਤਾਂ ਕਹਿੰਦੇ ਉਹਨੇ ਕੋਈ ਹਰਕਤ ਕੀਤੀ ਕੁੜੀ ਨੇ, ਉਹ ਵੀ ਅੰਦਰ ਆਉਂਦੇ ਆ, ਉਦੋਂ ਤੱਕ ਨਰਸਾਂ ਵੀ ਆਉਂਦੀਆਂ। ਤਾਂ ਫੇਰ ਜਿਹੜਾ ਡਾਕਟਰ ਆ ਫਟਾਫਟ ਪਿੱਛੇ ਹਟ ਜਾਂਦਾ। ਤਾਂ ਕਹਿੰਦੇ ਕੁੜੀ ਦੇ ਬਿਸਤਰੇ ਤੇ ਕੁਝ ਖੂਨ ਵੀ ਸੀ। ਤਾਂ ਨਰਸਾਂ ਕਹਿੰਦੀਆਂ ਵੀ ਹੁਣੇ ਅਸੀਂ ਇਹਨੂੰ ਸਾਫ਼ ਕਰਕੇ ਗਏ ਸੀ, ਹੁਣ ਕਿੱਦਾਂ ਇਹ ਜਿਹੜਾ ਬਲੱਡ ਇੱਥੇ ਆ ਗਿਆ? ਉਹ ਜਿਹੜੀ ਏਅਰ ਹੋਸਟਸ ਆ ਸਾਰਾ ਕੁਝ ਇਹ ਪੁਲਿਸ ਨੂੰ ਉਹ ਦੱਸਦੀ ਆ। ਪੁਲਿਸ ਕੋਲ ਇਹਨਾਂ ਗੱਲਾਂ ਦੀ ਜਿਹੜੀ ਪੂਰੀ ਜਾਣਕਾਰੀ ਆ ਉਹ ਏਅਰ ਹੋਸਟਸ ਨੇ ਦਿੱਤੀ ਆ।
ਤਾਂ ਫਿਰ ਕਹਿੰਦੇ ਕਿ ਉਹ ਮੈਂ ਤਾਂ ਕਿਸੇ ਵੀ ਹਾਲਤ ਵਿੱਚ ਨਹੀਂ ਸੀ ਕਿ ਮੈਂ ਕੁਛ ਦੱਸ ਸਕਾਂ, ਕਿਉਂਕਿ ਮੇਰੀ ਹਾਲਤ ਹੀ ਐਵੇਂ ਸੀਗੀ ਵੀ ਮੈਂ ਕੁਛ ਬੋਲ ਹੀ ਨਹੀਂ ਸਕਦੀ ਸੀ। ਫਿਰ ਕਹਿੰਦੀ ਜਦੋਂ ਮੇਰੀ ਰਿਕਵਰੀ ਹੁੰਦੀ ਆ, ਮੈਂ ਠੀਕ ਹੁੰਨੀ ਆ, ਮੇਰੇ ਘਰ ਵਾਲਾ ਵੀ ਆ ਜਾਂਦਾ, ਜਦੋਂ ਮੈਨੂੰ ਡਿਸਚਾਰਜ ਕੀਤਾ ਜਾਂਦਾ ਹਸਪੀਟਲ ਦੇ ਅੰਦਰੋਂ, ਤਾਂ ਫਿਰ ਉਹ ਕੁੜੀ ਏਅਰ ਹੋਸਟਸ ਆਪਣੇ ਘਰ ਵਾਲੇ ਨੂੰ ਸਾਰੀ ਘਟਨਾ ਦੱਸਦੀ ਹੈ ਕਿ ਮੇਰੇ ਨਾਲ ਇਸ ਤਰੀਕੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਫਿਰ ਉਹ ਪੁਲਿਸ ਕੋਲ ਜਾ ਕੇ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਦਰਜ ਕਰਵਾਉਂਦੇ ਆ ਕਿ ਉਹ ਬੰਦਾ ਤੇ ਔਰਤ ਜਿਹੜੀ ਏਅਰ ਹੋਸਟਸ ਸੀ ਉਹ ਤੇ ਉਹਦਾ ਪਤੀ, ਕਿ ਮੇਰੀ ਘਰ ਵਾਲੀ ਦੇ ਨਾਲ ਡਿਜੀਟਲ ਸੈਕਸ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਫਿਰ ਪੁਲਿਸ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਇਹ ਮਾਮਲਾ ਦਰਜ ਕਰ ਲੈਂਦੀ ਆ ਤੇ ਇਸ ਮਾਮਲੇ ਦੇ ਉੱਪਰ ਹੁਣ SIT ਬਿਠਾ ਦਿੱਤੀ ਗਈ ਆ। ਤਾਂ ਇਸ ਪੂਰੇ ਘਟਨਾਕ੍ਰਮ ਦੀ ਜਾਣਕਾਰੀ ਸੰਜੀਵ ਕੁਮਾਰ ਪੁਲਿਸ ਅਧਿਕਾਰੀ ਨੇ ਮੀਡੀਆ ਦੇ ਵਿੱਚ ਦੱਸੀ ਆ। ਤਾਂ ਹੁਣ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਪੁਲਿਸ ਦਾ ਕਹਿਣਾ ਕਿ ਅਸੀਂ ਸੀਸੀਟੀਵੀ ਫੁਟੇਜ ਉਹ ਵੀ ਜ਼ਬਤ ਕਰ ਲਈਆਂ ਨੇ, ਪੂਰੇ ਹਸਪੀਟਲ ਦੇ ਦਸ ਲੋਕਾਂ ਤੋਂ ਇਹਦੀ ਪੁੱਛਗਿੱਛ ਕੀਤੀ ਗਈ ਆ ਤੇ ਹੋਰ ਵੀ ਸਾਡੀ ਪੜਤਾਲ ਜਾਰੀ ਆ। ਜੋ ਵੀ ਇਸ ਘਟਨਾ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਬੇਹੱਦ ਮੰਦਭਾਗੀਆਂ ਘਟਨਾਵਾਂ ਕਿ ਹੁਣ ਤਾਂ ਹਸਪਤਾਲਾਂ ਦੇ ਅੰਦਰ ਵੀ ਜਿਹੜੀਆਂ ਮਰੀਜ਼ ਕੁੜੀਆਂ ਦਾਖਲ ਹੁੰਦੀਆਂ ਨੇ ਉਹ ਸੁਰੱਖਿਅਤ ਨਹੀਂ ਰਹਿ ਗਈਆਂ। ਬੜੇ ਵਾਰ ਐਵੇਂ ਹੁੰਦਾ ਸਾਡੇ ਹਸਪਤਾਲਾਂ ਦੇ ਅੰਦਰ ਕਿ ਡਾਕਟਰ ਕਹਿ ਦਿੰਦੇ ਆ ਕਿ ਜਿੱਥੇ ਪੇਸ਼ੈਂਟ ਦਾਖਲ ਹੈ ਉੱਥੇ ਕਿਸੇ ਨੂੰ ਜਾਣ ਹੀ ਨਹੀਂ ਦੇਣਾ। ਖਾਸ ਤੌਰ ਤੇ ਜਦੋਂ ਸਾਡਾ ਕੋਈ ਪੇਸ਼ੈਂਟ ਵੈਂਟੀਲੇਟਰ ਤੇ ਹੁੰਦਾ ਤਾਂ ਜਾਂ ਆਈਸੀਯੂ ਵਿੱਚ ਹੁੰਦਾ ਤਾਂ ਉੱਥੇ ਤਾਂ ਜਾਣ ਹੀ ਨਹੀਂ ਦਿੱਤਾ ਜਾਂਦਾ। ਤਾਂ ਅਸੀਂ ਸਿਰਫ ਆਪਦੇ ਧੀ ਪੁੱਤ ਨੂੰ ਵਿਸ਼ਵਾਸ ਕਰਕੇ ਹੀ, ਡਾਕਟਰਾਂ ਤੇ ਵਿਸ਼ਵਾਸ ਕਰਕੇ ਹੀ ਉੱਥੇ ਛੱਡਦੇ ਹਾਂ ਤੇ ਫਿਰ ਜੇਕਰ ਉੱਥੇ ਵੀ ਸਾਡਾ ਧੀ ਪੁੱਤ ਸੁਰੱਖਿਅਤ ਨਹੀਂ, ਉਹਦੇ ਨਾਲ ਇਹੋ ਜਿਹੇ ਘਿਨਾਉਣੇ ਅਪਰਾਧ ਹੋਣਗੇ ਤਾਂ ਫਿਰ ਮਾਮਲਾ ਕਿੱਥੇ ਜਾਊਗਾ? ਕਿਉਂਕਿ ਪਿਛਲੇ ਦਿਨੀਂ ਵੀ ਇੱਕ ਘਟਨਾ ਸਾਹਮਣੇ ਆਈ ਕਿ ਤੇਰਾਂ ਸਾਲਾਂ ਦੀ ਇੱਕ ਨਾਬਾਲਗ ਬੱਚੀ ਸੀ, ਉਹਦੇ ਨਾਲ ਡਾਕਟਰ ਨੇ ਹਸਪੀਟਲ ਦੇ ਅੰਦਰ ਬਲਾਤਕਾਰ ਕੀਤਾ। ਕੁੜੀ ਨੂੰ ਕੋਈ ਸਮੱਸਿਆ ਸੀ, ਗੰਭੀਰ ਬਿਮਾਰੀ ਸੀ, ਜਿਹਦੇ ਕਰਕੇ ਉਹ ਹਸਪੀਟਲ ਦੇ ਅੰਦਰ ਦਾਖਲ ਸੀ ਤੇ ਉੱਥੇ ਡਾਕਟਰ ਨੇ ਉਹਦੇ ਨਾਲ ਰੇਪ ਕੀਤਾ। ਬੇਹੱਦ ਮੰਦਭਾਗੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰ, ਸਾਡੇ ਭਾਰਤ ਦੇ ਅੰਦਰ ਵਾਪਰ ਰਹੀਆਂ ਨੇ। ਲੋਕਾਂ ਨੂੰ ਸਰਕਾਰਾਂ ਦਾ, ਪੁਲਿਸ ਦਾ, ਪ੍ਰਸ਼ਾਸਨ ਦਾ ਕੋਈ ਡਰ ਹੀ ਨਹੀਂ ਰਹਿ ਗਿਆ, ਕਿਉਂਕਿ ਜੇਕਰ ਸਾਡੇ ਸਮਾਜ ਦੇ ਅੰਦਰ ਕੋਈ ਰਾਜਨੀਤਿਕ ਪ੍ਰਬੰਧ ਚੰਗਾ ਹੋਵੇ, ਕੋਈ ਸਿਸਟਮ ਚੰਗਾ ਹੋਵੇ, ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਂਦੀ ਹੋਵੇ, ਤਾਂ ਫੇਰ ਸ਼ਾਇਦ ਇਹ ਘਟਨਾਵਾਂ ਨਾ ਵਾਪਰਨ। ਪਰ ਸ਼ਾਇਦ ਇੱਥੇ ਲੋਕ ਤਾਂ ਵੋਟ ਵਾਸਤੇ ਹੀ ਆ ਸਿਰਫ, ਉਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਤਾਂ ਸ਼ਾਇਦ ਇੱਥੇ ਕੋਈ ਕੀਮਤ ਹੀ ਨਹੀਂ ਰਹਿ ਗਈ। ਬੇਹੱਦ ਮੰਦਭਾਗੀਆਂ ਘਟਨਾਵਾਂ।